ਹਾਂਜੀ, ਤੇ ਟਾਈਮ ਹੈਗਾ 7:09, ਪਤਾ ਨਹੀਂ ਹਨੇਰਾ ਹੋਇਆ ਪਿਆ, ਕਿਉਂ ਨਹੀਂ ਕਲੀਅਰ ਆ ਰਿਹਾ। ਤੇ ਇਦਾਂ ਲੱਗਦਾ ਕਿ ਜਿੱਦਾਂ ਹਜੇ ਥੋੜੀ ਜੀ ਰਾਤ ਹੁੰਦੀ, ਪਰ ਫੋਨ 'ਚ ਤਾਂ ਬੜਾ ਕਲੀਅਰ ਆ ਰਿਹਾ। ਤੁਹਾਨੂੰ ਦੱਸ ਦਈਏ ਦੋਸਤੋ, ਨਿੱਕੀ ਜਿਹੀ ਖੁਸ਼ਖਬਰੀ ਇਹ ਹੈ ਕਿ ਅੱਜ ਸਵੇਰ ਦਾ ਹੀ meeh ਪੈਣ ਦੇ ਚਾਂਸ ਬਣੇ ਪਏ ਸੀ ਤੇ 7:09 ਸੁਬਾਹ ਦੇ ਤੇ ਤੁਸੀਂ ਦੇਖ ਸਕਦੇ ਹੋ ਨਿੱਕੀ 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 ਕਣੀ ਦਾ ਜਿਹੜਾ meeh ਪੈ ਰਿਹਾ ਹੈਗਾ ਤੇ ਮੌਸਮ ਬਹੁਤ ਸੋਹਣਾ ਹੋ ਚੁੱਕਿਆ ਹੈ। ਤੇ ਜੇ ਮੈਂ ਤੁਹਾਨੂੰ ਦੱਸਾਂ ਤੇ ਫੋਨ ਵਿੱਚ ਤਾਂ ਬਾਹਲਾ ਜ਼ਿਆਦਾ ਕਲੀਅਰ ਦਿਸਦਾ, ਵੈਸੇ ਹਨੇਰਾ ਹਨੇਰਾ ਜਿਹਾ ਫੀਲ ਹੋ ਰਿਹਾ ਹਜੇ ਤੇ, ਪਰ ਫੋਨ 'ਚ ਤਾਂ ਲੱਗਦਾ ਚਿੱਟਾ ਦਿਨ ਚੜ੍ਹਿਆ ਹੁੰਦਾ। ਤੇ ਪਰ ਮੌਸਮ ਬੜਾ ਸੋਹਣਾ ਤੇ meeh ਪੈਂਦਾ ਹੋਇਆ ਤੇ meeh ਦੇ ਨਾਲ ਰਾਤ ਜਿਹੜੀ ਗਰਮੀ, ਕੱਲ੍ਹ ਜਿਹੜੀ ਅੰਤਾਂ ਦੀ ਗਰਮੀ ਸੀ, ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਸਾਡੇ ਤਾਂ ਬਹੁਤ ਬੁਰਾ ਹਾਲ ਸੀ ਜੇ ਕਿਤੇ meeh ਪੈ ਰਿਹਾ ਤੇ ਕੁਝ ਕਹਿ ਨਹੀਂ ਸਕਦੇ। ਅੰਤਾਂ ਦੀ ਗਰਮੀ ਸੀ ਤੇ ਐਂ ਲੱਗਦਾ ਸੀ ਰਾਤ ਹੀ meeh ਆਏਗਾ, ਤੇ ਪਰ ਰਾਤ ਜਿਹੜਾ meeh ਨਹੀਂ ਆਇਆ। ਤੇ ਪਰ ਮੈਂ ਨੈੱਟ ਤੇ ਦੇਖਿਆ ਸੀਗਾ, ਨੈੱਟ ਦੇ ਅਨੁਸਾਰ ਅੱਜ ਸਾਰਾ ਦਿਨ meeh ਦੱਸਿਆ ਗਿਆ ਕਿ ਸਾਰਾ ਦਿਨ meeh ਪਏਗਾ ਦੋਸਤੋ। ਤੇ ਆਪਾਂ ਨੂੰ ਉੱਠਣ ਸਾਰ ਹੀ ਖੁਸ਼ਖਬਰੀ ਮਿਲ ਗਈ, ਘਰਦਿਆਂ ਨੇ ਕਹਿਤਾ ਵੀ meeh ਪੈ ਰਿਹਾ। ਤੇ ਇੱਕ ਗੱਲ ਹੋਰ ਦੋਸਤੋ, ਅੱਜ ਆਪਾਂ ਲਾਉਣਾ ਸੀਗਾ ਪਿੰਡ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਚੌਲਾਂ ਦਾ ਲੰਗਰ, ਮਿੱਠੇ ਚੌਲਾਂ ਦਾ ਲੰਗਰ ਲਾਉਣਾ ਸੀਗੀ। ਰੱਬ ਦੇ ਅੱਗੇ ਅਰਦਾਸ ਕੀਤੀ ਜਾਵੇ ਕਿ meeh ਪੈ ਜੇ, ਕਿਉਂਕਿ ਗਰਮੀ ਬਹੁਤ ਆ ਤੇ ਝੋਨੇ ਝੋਨੇ ਜਿਹੜੇ ਹੈਗੇ ਵਧੀਆ ਤੁਰ ਪੈਣ ਤੇ meeh ਦੀ ਬਹੁਤ ਲੋੜ ਸੀ ਦੋਸਤੋ। ਤੁਸੀਂ ਦੇਖ ਸਕਦੇ ਹੋ ਬੱਦਲਵਾਈ ਹੈਗੀ, ਬੱਦਲ ਬਹੁਤ ਨੇ ਤੇ ਇਸ ਕਰਕੇ ਚਲੋ ਪਰਮਾਤਮਾ ਨੇ ਪਹਿਲਾਂ ਹੀ ਕਿਰਪਾ ਕਰਤੀ, ਜਿਹੜਾ ਚੌਲਾਂ ਦਾ ਲੰਗਰ ਹੈਗਾ ਆਪਾਂ
ਲਾਉਣ ਲੱਗੇ ਹਾਂ ਚੌਲਾਂ ਦਾ ਲੰਗਰ। ਤੇ ਆਪਾਂ ਚੱਲਦੇ ਹਾਂ ਉੱਥੇ ਲੰਗਰ 'ਚ ਤੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਉੱਥੋਂ ਦਾ ਰੌਣਕ ਮੇਲਾ ਤੇ ਕਰਦੇ ਹਾਂ ਸੇਵਾ ਪਾਣੀ ਜਾ ਕੇ। ਦੋਸਤੋ, ਮਿਲਦੇ ਹਾਂ ਆਪਾਂ ਉੱਥੇ ਜਾ ਕੇ।
ਲਓ ਜੀ, ਆਪਾਂ ਆ ਚੁੱਕੇ ਹਾਂ ਜਿੱਥੇ ਚੌਲਾਂ ਦਾ ਭੰਡਾਰਾ ਆਪਾਂ ਲਾਉਣਾ ਹੈਗਾ ਤੇ ਗੁਰਦੁਆਰੇ ਕਰਕੇ ਅਰਦਾਸ ਬਾਬੇ ਤੇ ਨਾਲ ਦੀ ਪਿੰਡ ਸਾਧ ਸੰਗਤ ਸਾਰੀ ਆ ਰਹੀ ਹੈ, ਇੱਥੇ ਪਹੁੰਚਣ ਵਾਲੇ ਆ ਤੇ ਆਪਾਂ ਵੀ ਪਹੁੰਚ ਗਏ ਹੁਣ ਦੋਸਤੋ।
ਲਓ ਜੀ, ਵਾਹਿਗੁਰੂ ਜੀ, ਚੌਲਾਂ ਦੀ ਕਰਨ ਲੱਗੇ ਆਪਾਂ ਸੇਵਾ ਸ਼ੁਰੂ। ਚੌਲ ਲੱਗੇ ਵਰਤਾਉਣ ਵਾਹਿਗੁਰੂ ਆਪਾਂ ਇੱਥੇ ਆਪਣੇ ਸੜਕ ਦੇ ਉੱਪਰ। ਵਾਹਿਗੁਰੂ ਜੀ। ਲਓ ਜੀ, ਚੌਲਾਂ ਦੀ ਹੋ ਚੁੱਕੀ ਸੇਵਾ ਸ਼ੁਰੂ ਤੇ ਆਪਾਂ ਕਰ ਲਈਏ ਸੇਵਾ ਹੁਣ ਜੀ। ਚੌਲ ਵਰਤਾ ਕੇ ਫਿਰ ਆਪਾਂ ਚੱਲਦੇ ਹਾਂ ਘਰੇ ਜੀ। ਲਓ ਜੀ, ਸਮਾਪਤੀ ਵੱਲ ਵੱਧ ਗਿਆ ਚੌਲਾਂ ਦਾ ਲੰਗਰ। ਉਧਰ ਥੋੜੇ ਲਿਫਾਫੇ ਰਹਿੰਦੇ ਆ। ਚਲੋ ਵਾਹਿਗੁਰੂ ਦੀ ਹੋਈ ਕਿਰਪਾ, ਸਾਡੇ ਨਾਲ ਪ੍ਰਧਾਨ ਜਗਰਾਜ ਸਿੰਘ ਜੀ ਸਾਡੇ ਨਾਲ ਨੇ। ਤੇ ਚਲੋ ਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਦੋਸਤੋ, ਆਪਾਂ ਆ ਗਏ ਘਰੇ ਹੁਣ ਸੇਵਾ ਕਰਨ ਤੋਂ ਬਾਅਦ ਤੇ ਆਪਾਂ ਰੱਖ ਲਿਆ ਅੱਗੇ ਲੈਪਟਾਪ ਆਪਣਾ ਤੇ ਵੀਡੀਓ ਕਰਦੇ ਹਾਂ ਐਡਿਟ। ਐਡਿਟ ਕਰਕੇ ਪਾਉਂਦੇ ਹਾਂ, ਤੁਹਾਡੇ ਰੂਬਰੂ ਕਰਾਂਗੇ ਸਵੇਰੇ 8 ਵਜੇ। ਦੋਸਤੋ, ਜਰੂਰ ਵੇਖਿਓ, ਵੇਖਣਾ ਨਾ ਭੁੱਲਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ ਜੀ। ਹਾਂਜੀ, ਤੇ ਅੱਜ ਦਾ ਤੁਹਾਨੂੰ ਆਪਣਾ ਛੋਟਾ ਜਿਹਾ ਵਲੌਗ ਕਿੱਦਾਂ ਲੱਗਾ? ਜੇ ਵਲੌਗ ਵਧੀਆ ਲੱਗਾ ਤਾਂ ਵੀਡੀਓ ਨੂੰ ਲਾਈਕ, ਚੈਨਲ ਸਬਸਕ੍ਰਾਈਬ ਉਧਰ ਕਰੋ, ਸ਼ੇਅਰ, ਤੇ ਤੁਸੀਂ ਵੀ ਦੋਸਤੋ ਪੁੰਨ ਕਰੋ, ਤੁਹਾਡੇ ਜੇ meeh ਨਹੀਂ ਪਿਆ ਤਾਂ ਵਾਹਿਗੁਰੂ ਜੀ ਕਿਰਪਾ ਕਰਨਗੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ ਜੀ, ਮਿਲਦੇ ਕਿਸੇ ਨਵੇਂ ਵਲੌਗ ਵਿੱਚ।